ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਮ ਪਾਤਸ਼ਾਹ ਜੀ ਦੇ ਸ਼ਬਦ ਹਜ਼ਾਰੇ ਉਹਨਾਂ ਦੇ 10 ਮਹਾਨ ਸ਼ਬਦਾਂ ਦਾ ਸਮੂਹ ਹੈ, ਜਿਨ੍ਹਾਂ ਵਿੱਚ ਮਹਾਨ ਗੁਰਮਤਿ ਦੇ ਸਿਧਾਂਤ ਅਤੇ ਉਪਦੇਸ਼ ਦਰਜ ਹਨ। ਇਹਨਾਂ 10 ਸ਼ਬਦਾਂ ਵਿੱਚੋਂ 9 ਸ਼ਬਦਾਂ ਦੀ ਬਣਤਰ ਐਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿਚਲੇ ਸ਼ਬਦਾਂ ਜੈਸੀ ਹੈ। ਇਹ 9 ਸ਼ਬਦ ਤਿਪਦੇ ਹਨ, ਭਾਵ ਇਹਨਾਂ ਵਿੱਚ ਇੱਕ ਇੱਕ ਰਹਾਉ ਦੀ ਪੰਕਤੀ ਹੈ ਅਤੇ ਤਿੰਨ ਤਿੰਨ ਅੰਤਰੇ ਹਨ। ਪਹਿਲੇ ਤਿੰਨ ਸ਼ਬਦ ਰਾਗ ਰਾਮਕਲੀ ਵਿੱਚ ਹਨ, ਚੌਥਾ ਸ਼ਬਦ ਰਾਗ ਸੋਰਠ ਵਿੱਚ, ਪੰਜਵਾਂ ਰਾਗ ਕਲਿਆਣ ਵਿੱਚ, ਛੇਵਾਂ ਸ਼ਬਦ ਖਿਆਲ ਛੰਦਾਬੰਦੀ ਮੁਤਾਬਕ ਹੈ, ਸੱਤਵਾਂ ਤਿਲੰਗ ਰਾਗ ਵਿੱਚ ਹੈ, ਅੱਠਵਾਂ ਰਾਗ ਬਿਲਾਵਲ ਵਿੱਚ ਅਤੇ ਅਖੀਰਲੇ ਦੋ ਸ਼ਬਦ ਰਾਗ ਦੇਵਗੰਧਾਰੀ ਵਿੱਚ ਹਨ। ਇਹ ਸਾਰੇ ਹੀ ਰਾਗ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਹਨ, ਸਿਵਾਏ ਖਿਆਲ ਦੇ। ਜਿਵੇਂ ਕਿ ਭਾਈ ਸਾਹਿਬ ਰਣਧੀਰ ਸਿੰਘ ਜੀ ਦੀ ਕਿਤਾਬ ਜੇਲ੍ਹ ਚਿੱਠੀਆਂ ਵਿਚਲੀ ਪਾਠਾਂ ਦੀ ਸੂਚੀ ਤੋਂ ਜ਼ਾਹਰ ਹੈ, ਪੁਰਾਤਨ ਗੁਰਸਿੱਖ ਅਕਸਰ ਸ਼ਬਦ ਹਜ਼ਾਰਿਆਂ ਦਾ ਪਾਠ ਅੰਮ੍ਰਿਤ ਵੇਲੇ ਕਰਦੇ ਹੁੰਦੇ ਸਨ। ਗੁਰਸਿੱਖਾਂ ਵਾਸਤੇ ਇਹ ਲਾਜ਼ਮੀ ਨਹੀਂ ਹੈ, ਪਰ ਇਸ ਸੂਚੀ ਮੁਤਾਬਕ ਜਪਜੀ ਸਾਹਿਬ ਕਰਕੇ ਸ਼ਬਦ ਹਜ਼ਾਰੇ ਪੜ੍ਹੇ ਜਾਂਦੇ ਸਨ, ਸ੍ਰੀ ਜਾਪ ਸਾਹਿਬ ਪੜ੍ਹ ਕੇ ਸ਼ਬਦ ਹਜ਼ਾਰੇ ਪਾਤਸ਼ਾਹੀ ਦਸਵੀਂ ਪੜ੍ਹੇ ਜਾਂਦੇ ਸਨ ਅਤੇ ਸਵਈਆਂ ਨਾਲ ਦੂਜੇ ਦੀਨਨ ਵਾਲੇ ਸਵਈਏ ਪੜ੍ਹੇ ਜਾਂਦੇ ਸਨ ਅਤੇ ਬੇਨਤੀ ਚੌਪਈ ਨਾਲ ਪ੍ਰਣਵੋ ਆਦਿ ਏਕੰਕਾਰਾ ਵਾਲੀ ਚੌਪਈ ਦਾ ਪਾਠ ਕਰ ਲਿਆ ਜਾਂਦਾ ਸੀ। ਇਸ ਤੋਂ ਸ਼ਬਦ ਹਜ਼ਾਰੇ ਪਾਤਸ਼ਾਹੀ ਦਸਵੀਂ ਦੀ ਮਹੱਤਤਾ ਦਾ ਪਤਾ ਲੱਗਦਾ ਹੈ ਕਿ ਪੁਰਾਤਨ ਚੜ੍ਹਦੀ ਕਲਾ ਵਾਲੇ ਗੁਰਸਿੱਖ ਇਸ ਬਾਣੀ ਦਾ ਨਿਤਨੇਮ ਜ਼ਰੂਰ ਹੀ ਕਰਿਆ ਕਰਦੇ ਸਨ। ਇਸ ਬਾਣੀ ਦਾ ਵਿਸ਼ਾ ਵਸਤੂ ਗੂੜ੍ਹ ਗੁਰਮਤਿ ਗਿਆਨ ਅਤੇ ਪਾਖੰਡ ਖੰਡਨ ਹੈ। ਕਈ ਸ਼ਬਦਾਂ ਵਿੱਚ ਬੈਰਾਗ ਦੀ ਝਲਕ ਹੈ, ਕਈ ਸ਼ਬਦਾਂ ਵਿੱਚ ਪ੍ਰੇਮ ਵਿਛੋੜਾ ਪ੍ਰਧਾਨ ਹੈ ਅਤੇ ਕਈ ਸ਼ਬਦਾਂ ਵਿੱਚ ਗੂੜ੍ਹ ਆਤਮਿਕ ਰਹੱਸਵਾਦ ਦੀ ਪ੍ਰਧਾਨਤਾ ਹੈ। ਇਸ ਬਾਣੀ ਵਿੱਚ 9 ਸ਼ਬਦ ਬ੍ਰਜ ਭਾਸ਼ਾ ਵਿੱਚ ਹਨ ਅਤੇ 6ਵਾਂ ਸ਼ਬਦ ਖਿਆਲ ਪਾਤਸ਼ਾਹੀ ਦਸਵੀਂ ਵਾਲਾ ਠੇਠ ਪੰਜਾਬੀ ਵਿੱਚ ਹੈ ਅਤੇ ਇਹ ਸ਼ਬਦ ਸ਼ਾਇਦ ਇਸ ਬਾਣੀ ਦਾ ਸਭ ਤੋਂ ਮਕਬੂਲ ਸ਼ਬਦ ਹੈ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਹੁਣ ਅਸੀਂ ਇਸ ਬਾਣੀ ਵਿੱਚੋਂ ਚੋਣਵੀਆਂ ਪੰਕਤੀਆਂ ਤੁਹਾਡੇ ਰੂਬਰੂ ਰੱਖਾਂਗੇ ਤਾਂ ਜੋ ਤੁਹਾਨੂੰ ਅੰਦਾਜ਼ਾ ਹੋ ਸਕੇ ਕਿ ਇਸ ਬਾਣੀ ਵਿੱਚ ਕੈਸੇ ਅਦਭੁਤ ਅਤੇ ਮਹਾਨ ਉਪਦੇਸ਼ ਹਨ। ਰੇ ਮਨ ਐਸੋ ਕਰ ਸੰਨਿਆਸਾ, ਬਨਸੇ ਸਦਨ ਸਭੈ ਕਰ ਸਮਝੋ, ਮਨ ਹੀ ਮਾਹੇ ਉਦਾਸਾ ਰਹਾਉ। ਗੁਰੂ ਜੀ ਉਪਦੇਸ਼ ਕਰਦੇ ਹਨ ਕਿ ਹੇ ਮਨ, ਤੂੰ ਇਸ ਤਰੀਕੇ ਨਾਲ ਸੰਨਿਆਸ ਧਾਰਨ ਕਰ ਕੇ ਸਭੇ ਹੀ ਘਰ ਬਨ ਸਾਮਾਨ ਸਮਝ ਅਤੇ ਮਨ ਵਿੱਚ ਸੰਸਾਰ ਵੱਲੋਂ ਉਪਰਾਮਤਾ ਪੈਦਾ ਕਰ। ਗੁਰੂ ਜੀ ਘਰ-ਬਾਰ ਛੱਡ ਕੇ ਸੰਨਿਆਸ ਕਰਨ ਦੀ ਥਾਂ ਤੇ ਮਨ ਕਰਕੇ ਸੰਨਿਆਸ ਕਰਨ ਦਾ ਉਪਦੇਸ਼ ਕਰਦੇ ਹਨ ਕਿ ਆਪਣੇ ਘਰ ਰਹਿੰਦੇ ਹੋਏ ਹੀ ਆਪਣੇ ਘਰ ਨੂੰ ਬਨ ਸਾਮਾਨ ਸਮਝ ਲਓ ਅਤੇ ਮਨ ਕਰਕੇ ਮਾਇਕ ਪਦਾਰਥਾਂ ਵੱਲੋਂ ਉਦਾਸੀ ਰੱਖੋ। ਇਸ ਤਰ੍ਹਾਂ ਸਿੱਖ ਘਰ-ਬਾਰੀ ਗ੍ਰਹਿਸਤੀ ਹੁੰਦਾ ਹੋਇਆ ਵੀ ਸੰਨਿਆਸੀ ਹੋ ਸਕਦਾ ਹੈ। ਅਲਪ ਆਹਾਰ ਸੁਲਭ ਸੀ ਨਿੰਦਰਾ, ਦਇਆ ਛਿਮਾ ਤਨ ਪ੍ਰੀਤ। ਕਈ ਇਹ ਪੁੱਛਦੇ ਹਨ ਕਿ ਗੁਰਸਿੱਖ ਨੂੰ ਕਿੰਨਾ ਖਾਣਾ ਚਾਹੀਦਾ ਅਤੇ ਕਿੰਨਾ ਸੌਣਾ ਚਾਹੀਦਾ ਹੈ। ਇਸ ਦਾ ਜਵਾਬ ਦਸ਼ਮੇਸ਼ ਪਿਤਾ ਜੀ ਖੂਬ ਦਿੰਦੇ ਹਨ ਕਿ ਅਲਪ ਖਾਣਾ ਚਾਹੀਦਾ, ਭਾਵ ਭੁੱਖ ਨਾਲੋਂ ਘੱਟ, ਅਤੇ ਸੁਲਭ ਸੌਣਾ ਚਾਹੀਦਾ ਹੈ, ਭਾਵ ਪੂਰਾ ਪੂਰਾ ਸੌਣਾ ਚਾਹੀਦਾ ਹੈ, ਨਾ ਵੱਧ ਨਾ ਘੱਟ। ਇਹ ਉਪਦੇਸ਼ ਜਗਿਆਸੂ ਅਵਸਥਾ ਵਾਲੇ ਗੁਰਸਿੱਖਾਂ ਲਈ ਬਹੁਤ ਅਹਿਮ ਹੈ, ਕਿਉਂਕਿ ਕਈ ਜਗਿਆਸੂ ਆਰਟੀਫਿਸ਼ੀਅਲ ਤਰੀਕੇ ਨਾਲ ਘੱਟ ਸੌਣ ਦੀ ਕੋਸ਼ਿਸ਼ ਕਰਦੇ ਹਨ, ਜਿਸ ਕਾਰਨ ਉਹਨਾਂ ਦਾ ਧਿਆਨ ਨਾਮ ਬਾਣੀ ਵਿੱਚ ਨਹੀਂ ਲੱਗਦਾ ਅਤੇ ਉਹਨਾਂ ਨੂੰ ਨੀਂਦ ਆ ਜਾਂਦੀ ਹੈ। ਜ਼ਿਆਦਾ ਸੌਣਾ ਆਲਸ ਹੈ, ਪਰ ਐਨ ਪੂਰਾ ਪੂਰਾ ਸੌਣਾ ਜਗਿਆਸੂਆਂ ਲਈ ਉੱਤਮ ਗੱਲ ਹੈ ਤਾਂ ਕਿ ਨਾਮ ਬਾਣੀ ਵਿੱਚ ਮਨ ਲੱਗ ਸਕੇ। ਹੌਲੀ ਹੌਲੀ ਜਿਉਂ-ਜਿਉਂ ਨਾਮ ਦੀ ਸਾਧਨਾ ਅਤੇ ਧਿਆਨ ਵੱਧਦਾ ਹੈ, ਆਪੇ ਹੀ ਨੀਂਦ ਘੱਟ ਹੋਣ ਲੱਗ ਪੈਂਦੀ ਹੈ।
ਔਰਨ ਕਹਾਂ ਉਪਦੇਸ਼ਤ ਹੈ ਪਸੂ ਤੋਹਿ ਪ੍ਰਬੋਧ ਨਾ ਲਾਗੋ, ਸਿੰਚਤ ਕਹਾਂ ਪਰੇ ਵਿਖਨ ਕਹਿ ਕਭੂ ਬਿਖੈ ਰਸ ਤਿਆਗੋ। ਇਸ ਗੁਰਵਾਕ ਵਿੱਚ ਉਹਨਾਂ ਉਪਦੇਸ਼ ਕਰਨ ਵਾਲਿਆਂ ਪ੍ਰਤੀ ਤਾੜਨਾ ਹੈ ਜੋ ਖੁਦ ਆਪ ਆਪਣੇ ਉਪਦੇਸ਼ ਨੂੰ ਨਹੀਂ ਕਮਾਉਂਦੇ। ਗੁਰੂ ਜੀ ਅਜਿਹੇ ਉਪਦੇਸ਼ਕਾਂ ਨੂੰ ਪਸ਼ੂ ਕਹਿ ਕੇ ਤਾੜਨਾ ਕਰਦੇ ਹਨ ਕਿ ਤੂੰ ਹੋਰਨਾਂ ਨੂੰ ਉਪਦੇਸ਼ ਕਰਦਾ ਹੈ, ਪਰ ਤੈਨੂੰ ਆਪ ਨੂੰ ਇਹ ਉਪਦੇਸ਼ ਨਹੀਂ ਲੱਗਦਾ, ਭਾਵ ਤੂੰ ਆਪ ਅਮਲ ਨਹੀਂ ਕਰਦਾ, ਜਿਸ ਕਾਰਨ ਤੂੰ ਸਦਾ ਬਿਖੇ ਵਿਕਾਰਾਂ ਵਿੱਚ ਫਸਿਆ ਰਹਿੰਦਾ ਹੈ ਅਤੇ ਕਦੇ ਇਹਨਾਂ ਨੂੰ ਨਹੀਂ ਤਿਆਗਦਾ। ਬਿਨ ਕਰਤਾਰ ਨਾ ਕਿਰਤਮ ਮਾਨੋ, ਆਦ ਅਜੂਨ ਅਜੈ ਅਵਿਨਾਸ਼ੀ ਤਿਹ ਪਰਮੇਸ਼ੁਰ ਜਾਣੋ। ਨਾਸਤਕਾਂ ਨੂੰ ਕੈਸਾ ਚੈਲੰਜ ਹੈ ਕਿ ਬਿਨਾਂ ਕਰਤਾਰ ਤੋਂ ਭਾਵ ਸਿਰਜਣਹਾਰ ਤੋਂ ਕੋਈ ਕਿਰਤਮ ਭਾਵ ਪੈਦਾ ਕੀਤੀ ਹੋਈ ਚੀਜ਼ ਨਾ ਸਮਝੋ। ਜੋ ਕੁਝ ਦਿਸਦਾ ਹੈ ਉਸ ਦਾ ਹਮੇਸ਼ਾ ਕੋਈ ਕਰਤਾ ਹੁੰਦਾ ਹੈ ਅਤੇ ਬਿਨਾਂ ਕਰਤੇ ਤੋਂ ਕਿਰਤ ਨਹੀਂ ਹੋ ਸਕਦੀ। ਇਹ ਤਾਂ ਇੱਕ ਅਕੱਟ ਲੌਜਿਕ ਹੈ ਜਿਸ ਦਾ ਜਵਾਬ ਨਾਸਤਕ ਲੋਕ ਜੋ ਕਰਤਾਰ ਨੂੰ ਨਹੀਂ ਮੰਨਦੇ ਨਹੀਂ ਦੇ ਸਕਦੇ। ਇਹ ਉਪਦੇਸ਼ ਵੀ ਇਸ ਪੰਕਤੀ ਚੋਂ ਨਿਕਲਦਾ ਹੈ ਕਿ ਕਰਤਾਰ ਨੂੰ ਮੰਨੋ, ਕਿਸੇ ਕਿਰਤਮ ਨੂੰ ਨਾ ਮੰਨੋ, ਭਾਵ ਕਿਸੇ ਦੇਵੀ ਦੇਵਤੇ ਜਾਂ ਹੋਰ ਕੁਦਰਤੀ ਸ਼ਕਤੀ ਦੀ ਪੂਜਾ ਨਾ ਕਰੋ, ਕੇਵਲ ਕਰਤਾਰ ਦੀ ਹੀ ਆਰਾਧਨਾ ਕਰੋ। ਕਹਾ ਭਇਓ ਜੋ ਆਨ ਜਗਤ ਮੈਂ, ਦਸ ਕੋ ਅਸੁਰ ਹਰ ਘਾਏ, ਅਧਿਕ ਪ੍ਰਪੰਚ ਦਿਖਾਏ ਸਭਨ ਕਹਿ, ਆਪੇ ਬ੍ਰਹਮ ਕਹਾਏ। ਇਸ ਪੰਕਤੀ ਵਿੱਚ ਹਰ ਸ੍ਰੀ ਕ੍ਰਿਸ਼ਨ ਜੀ ਨੂੰ ਕਿਹਾ ਹੈ ਅਤੇ ਗੁਰੂ ਜੀ ਫਰਮਾਉਂਦੇ ਹਨ ਕਿ ਕੀ ਹੋ ਗਿਆ ਜੇ ਕ੍ਰਿਸ਼ਨ ਨੇ ਇੱਥੇ ਜਗਤ ਵਿੱਚ ਆ ਕੇ 10 ਕੁ ਰਾਖਸ਼ ਮਾਰ ਦਿੱਤੇ, ਪਰ ਇਸ ਦੇ ਨਾਲ ਉਸਨੇ ਬਹੁਤ ਪ੍ਰਪੰਚ ਵੀ ਲੋਕਾਂ ਨੂੰ ਦਿਖਾਏ ਅਤੇ ਮਾੜੀ ਗੱਲ ਇਹ ਕੀਤੀ ਕਿ ਆਪਣੇ ਆਪ ਨੂੰ ਬ੍ਰਹਮ ਅਕਾਲ ਪੁਰਖ ਕਹਾਇਆ। ਜਦ ਕਿ ਅਜਿਹੇ ਤੱਤ ਗੁਰਮਤਿ ਦੇ ਉਪਦੇਸ਼ ਇਸ ਬਾਣੀ ਵਿੱਚ ਭਰੇ ਹੋਏ ਹਨ, ਫਿਰ ਸਮਝ ਨਹੀਂ ਆਉਂਦੀ ਕਿ ਕਿਵੇਂ ਕੁਝ ਲੋਕ ਇਸ ਬਾਣੀ ਤੇ ਹਿੰਦੂਵਾਦੀ ਹੋਣ ਦਾ ਲੇਬਲ ਲਾ ਸਕਦੇ ਹਨ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦਾ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾਸਾਂ ਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਇਹ ਸ਼ਬਦ ਕੀ ਹੈ? ਮਾਨੋ ਪ੍ਰਭੂ ਪ੍ਰੇਮ ਦੇ ਬੇਧੇ ਹੋਏ ਗੁਰਮੁਖਾਂ ਭਗਤਾਂ ਲਈ ਬਿਰਹ ਵਿਜੋਗ ਦੀ ਕਟਾਰੀ ਹੈ ਜੋ ਜਿਗਰ ਵਿੱਚ ਖੁੱਭ ਜਾਂਦੀ ਹੈ। ਇਸ ਸ਼ਬਦ ਨੂੰ ਸ਼ੰਕਾਵਾਦੀ ਦੱਸਦੇ ਹਨ ਕਿ ਕਿਸੇ ਦੁਨਿਆਵੀ ਪ੍ਰੇਮੀ ਨੇ ਆਪਣੀ ਪ੍ਰੇਮਿਕਾ ਲਈ ਲਿਖਿਆ ਹੈ, ਪਰ ਉਹ ਕੁਝ ਦੱਸਦੇ ਨਹੀਂ ਕਿ ਕਿਸ ਪ੍ਰੇਮੀ ਨੇ ਆਪਣੀ ਕਿਸ ਪ੍ਰੇਮਿਕਾ ਲਈ ਇਹ ਸਤਰਾਂ ਕਹੀਆਂ ਹਨ। ਅਜਿਹਾ ਕੌਣ ਪ੍ਰੇਮੀ ਹੋਇਆ ਹੈ ਜੋ ਆਪਣੀ ਮਸ਼ੂਕਾ ਨੂੰ ਕਹੇ ਕਿ ਮੈਂ ਤੇਰਾ ਮੁਰੀਦ ਹਾਂ? ਮੁਰੀਦ ਸ਼ਬਦ ਦੀ ਹਾਜ਼ਰੀ ਵਿੱਚ ਤਾਂ ਇਹੋ ਕਹਿਣਾ ਦਰਕਾਰ ਹੈ ਕਿ ਇਹ ਗੁਰੂ ਜੀ ਨੇ ਇਸ਼ਕੇ ਹਕੀਕੀ ਦੀ ਸਿਖਰ ਬਿਆਨ ਕਰਦਿਆਂ ਹੋਇਆਂ ਆਪਣੇ ਆਪ ਨੂੰ ਮਿੱਤਰ ਪਿਆਰੇ ਪ੍ਰਭੂ ਦਾ ਮੁਰੀਦ ਦੱਸਿਆ ਹੈ। ਪ੍ਰਭੂ ਪਿਆਰੇ ਤੋਂ ਵਿਛੜਿਆਂ ਦਾ ਹਾਲ ਕੀ ਹੈ? ਮੂਲੋਂ ਬੇਹਾਲੀ ਦਾ ਮੰਜ਼ਰ ਹੈ ਜਿਸ ਵਿੱਚ ਰਜਾਈਆਂ ਦਾ ਓਢਣ ਨਾਗਾਂ ਸੰਗ ਨਿਵਾਸ ਦੇ ਬਰਾਬਰ ਹੈ। ਪਾਣੀ ਦੀ ਸੁਰਾਹੀ ਸੂਲ ਵਾਂਗ ਚੁੱਭਦੀ ਹੈ, ਪਿਆਲਾ ਖੰਜਰ ਵਾਂਗ ਦੁਖਦਾਈ ਹੈ, ਵਿਜੋਗ ਕਸਾਈਆਂ ਦੇ ਵਿੰਗੇ ਛੁਰੇ ਵਾਂਗ ਦੁਖਦਾਈ ਹੈ। ਯਾਰੜੇ ਦੇ ਨਾਲ ਸੱਥਰ ਭਾਵ ਭੂਮਾਸਨ ਵੀ ਚੰਗਾ ਹੈ, ਪਰ ਵਿਛੋੜੇ ਵਿੱਚ ਖੇੜਿਆਂ ਦਾ ਭਾਵ ਸੁੱਖ ਮਹਿਲਾਂ ਵਿੱਚ ਰਹਿਣਾ ਭੱਠ ਵਿੱਚ ਰਹਿਣ ਵਾਂਗ ਦਰਦਨਾਕ ਹੈ। ਇਸ ਸ਼ਬਦ ਦਾ ਕੀਰਤਨ ਆਦਿ ਕਾਲ ਤੋਂ ਹੀ ਸੰਗਤਾਂ ਵਿੱਚ ਹੁੰਦਾ ਰਹਿੰਦਾ ਹੈ, ਪਰ ਅਫਸੋਸ ਦੀ ਗੱਲ ਹੈ ਕਿ ਸ਼ੰਕਾਵਾਦੀ ਵਿਚਾਰੇ ਇਸ ਦਾ ਰਸ ਨਹੀਂ ਅਨੁਭਵ ਕਰ ਸਕਦੇ ਕਿਉਂਕਿ ਉਹਨਾਂ ਦੇ ਚਿੱਤ ਦੁਬਿਧਾ ਨੇ ਹਿਰੇ ਹੋਏ ਹਨ। ਨਿੰਦ ਉਸਤਤ ਜੌਨ ਕੇ ਸਮ ਸ਼ਤਰ ਮਿੱਤਰ ਨਾ ਕੋਏ, ਕੌਣ ਬਾਟ ਪਰੀ ਤਿਸੈ ਪਤ ਸਾਰਥੀ ਰਥ ਹੋਏ।
ਇੱਥੇ ਫੇਰ ਸ੍ਰੀ ਕ੍ਰਿਸ਼ਨ ਜੀ ਦੇ ਅਕਾਲ ਪੁਰਖ ਹੋਣ ਤੇ ਕਿੰਤੂ ਕਰਦੇ ਹੋਏ ਗੁਰੂ ਜੀ ਪੁੱਛਦੇ ਹਨ ਕਿ ਜਿਸ ਅਕਾਲ ਪੁਰਖ ਲਈ ਨਿੰਦਾ ਉਸਤਤ ਸਮਾਨ ਹੈ ਅਤੇ ਕੋਈ ਦੋਸਤ ਦੁਸ਼ਮਣ ਨਹੀਂ, ਉਸ ਨੂੰ ਕੀ ਮੁਸੀਬਤ ਪੈ ਗਈ ਸੀ ਕਿ ਉਹ ਮਹਾਭਾਰਤ ਦੇ ਯੁੱਧ ਵਿੱਚ ਪਥ ਭਾਵ ਅਰਜੁਨ ਦੇ ਰਥ ਦਾ ਸਾਰਥੀ ਬਣਦਾ। ਇਸੇ ਸ਼ਬਦ ਵਿੱਚ ਅੱਗੇ ਹਜ਼ੂਰ ਫਰਮਾਉਂਦੇ ਹਨ ਕਿ ਜਿਸ ਮੁਕੰਦ ਭਾਵ ਰੱਬ ਜੀ ਦੇ ਨਾ ਕੋਈ ਮਾਤਾ ਪਿਤਾ ਹਨ ਅਤੇ ਨਾ ਹੀ ਪੁੱਤਰ ਪੋਤਰੇ ਹਨ, ਉਹ ਕਿਉਂ ਧਰਤੀ ਤੇ ਆਣ ਕੇ ਦੇਵਕੀ ਨੰਦਨ ਕਹਾਉਣਗੇ, ਭਾਵ ਦੇਵਕੀ ਦੇ ਪੁੱਤਰ ਕਿਉਂ ਬਣਨਗੇ? ਸੁਣੋ ਇਹ ਪੰਕਤੀਆਂ। ਤਾਤ ਮਾਤ ਨਾ ਜਾਤ ਜਾਕਰ ਪੁੱਤਰ ਪੌਤਰ ਮੁਕੰਦ, ਕੌਣ ਕਾਜ ਕਹੇਂਗੇ ਤੇ ਆਨ ਦੇਵ ਕੇ ਨੰਦ। ਸੋ ਕਿਮ ਮਾਨਸ ਰੂਪ ਕਹਾਏ, ਸਿੱਧ ਸਮਾਧ ਸਾਧ ਕਰ ਹਾਰੇ, ਕਿਉ ਹੂੰ ਨਾ ਦੇਖਣ ਪਾਏ। ਇਸ ਪੰਕਤੀ ਵਿੱਚ ਗੁਰੂ ਜੀ ਅਵਤਾਰਵਾਦੀਆਂ ਨੂੰ ਸਵਾਲ ਕਰਦੇ ਹਨ ਕਿ ਉਹ ਅਕਾਲ ਪੁਰਖ ਕਿਵੇਂ ਮਾਨਸ ਰੂਪ ਵਾਲਾ ਹੋ ਸਕਦਾ ਹੈ, ਜਿਸ ਨੂੰ ਸਿੱਧ ਸਮਾਧੀਆਂ ਲਾ ਲਾ ਕੇ ਹਾਰ ਬੈਠੇ ਪਰ ਫਿਰ ਵੀ ਉਸ ਨੂੰ ਦੇਖ ਨਹੀਂ ਸਕੇ। ਕਹਾਂ ਪਇਓ ਜੋ ਅਤਹਿਤ ਚਿਤ ਕਰ ਬਹੁਵਿਧ ਸਿਲਾ ਪੁਜਾਈ, ਪ੍ਰਾਨ ਥਕਿਓ ਪਾਹਨ ਕੈ ਪਰਸਤ ਕਛ ਕਰ ਸਿੱਧ ਨਾ ਆਈ। ਇਹਨਾਂ ਪੰਕਤੀਆਂ ਵਿੱਚ ਪੱਥਰ ਨੂੰ ਪੂਜਣ ਤੇ ਐਸੀ ਕਰਾਰੀ ਸੱਟ ਮਾਰੀ ਹੈ ਕਿ ਕੋਈ ਸਿੱਖ ਕਦੇ ਪਾਹਨ ਪੂਜ ਨਹੀਂ ਹੋ ਸਕਦਾ। ਗੁਰੂ ਜੀ ਫਰਮਾਉਂਦੇ ਹਨ ਕਿ ਕੀ ਹੋ ਗਿਆ ਜੇ ਅਤ ਪਿਆਰ ਨਾਲ ਚਿੱਤ ਲਾ ਕੇ ਸਿਲਾ ਭਾਵ ਪੱਥਰ ਨੂੰ ਪੂਜਿਆ, ਪ੍ਰਾਨ ਥੱਕ ਗਏ ਪੂਜਣ ਵਾਲਿਆਂ ਦੇ, ਪਰ ਕੁਝ ਵੀ ਸਿੱਧ ਹੱਥ ਨਹੀਂ ਆਈ। ਇਸ ਪੰਕਤੀ ਨੂੰ ਲਿਖਣ ਵਾਲੇ ਨੂੰ ਕਿਵੇਂ ਕੋਈ ਹਿੰਦੂਵਾਦੀ ਜਾਂ ਬ੍ਰਾਹਮਣਵਾਦੀ ਕਹਿ ਸਕਦਾ ਹੈ? ਪਰ ਦੇਖ ਲਓ, ਇਦਾਂ ਹੀ ਹੋ ਰਿਹਾ ਹੈ। ਰਾਮ ਰਹੀਮ ਉਬਾਰ ਨਾ ਸਕ ਹੈ, ਜਾ ਕਰ ਨਾਮ ਰਟੈ ਹੈ, ਬ੍ਰਹਮਾ ਵਿਸ਼ਨ ਰੁਦਰ ਸੂਰਜ ਸ਼ਸ਼, ਤੇ ਬਸ ਕਾਲ ਸਭੈ ਹੈ। ਗੁਰੂ ਜੀ ਗੁਰਮਤਿ ਨਾਮ ਦੀ ਮਹਾਨਤਾ ਦਰਸਾਉਣ ਲਈ ਦੱਸਦੇ ਹਨ ਕਿ ਰਾਮ ਅਤੇ ਰਹੀਮ ਕਿਸੇ ਨੂੰ ਉਬਾਰ ਨਹੀਂ ਸਕਦੇ ਜਿਨ੍ਹਾਂ ਦਾ ਨਾਮ ਤੂੰ ਰਟ ਰਿਹਾ ਹੈ, ਕਿਉਂਕਿ ਬ੍ਰਹਮਾ, ਵਿਸ਼ਨੂੰ, ਸ਼ਿਵਜੀ, ਸੂਰਜ ਅਤੇ ਚੰਦਰਮਾ ਤਾਂ ਆਪ ਸਾਰੇ ਹੀ ਕਾਲ ਦੇ ਵਸ ਹਨ। ਇੱਥੇ ਗੁਰੂ ਜੀ ਨੇ ਹਿੰਦੂ ਅਤੇ ਮੁਸਲਮਾਨ ਦੋਹਾਂ ਦੇ ਇਸ਼ਟਾਂ ਨੂੰ ਰਿਜੈਕਟ ਕਰ ਦਿੱਤਾ ਹੈ ਅਤੇ ਹੁਕਮ ਕੀਤਾ ਹੈ ਕਿ ਇਹਨਾਂ ਦੇ ਰਾਮ ਜਾਂ ਰਹੀਮ ਕਿਸੇ ਨੂੰ ਉਬਾਰ ਨਹੀਂ ਸਕਦੇ, ਕਿਉਂਕਿ ਉਹ ਤਾਂ ਆਪ ਨਹੀਂ ਉਬਰੇ। ਇਹਨਾਂ ਪੰਕਤੀਆਂ ਦਾ ਕਰਤਾ ਕਿਵੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਇਲਾਵਾ ਕੋਈ ਹੋਰ ਹੋ ਸਕਦਾ ਹੈ? ਅਸੀਂ ਤਾਂ ਇਸ ਬਾਣੀ ਦੀ ਇੱਕ ਇੱਕ ਪੰਕਤੀ ਦੀ ਵਿਚਾਰ ਕਰਕੇ ਤੁਹਾਡੇ ਧਿਆਨ ਗੋਚਰ ਕਰਨਾ ਚਾਹੁੰਦੇ ਹਾਂ, ਪਰ ਇਦਾਂ ਕਰਨਾ ਸਾਡੀ ਇਸ ਵੀਡੀਓ ਦੇ ਸਕੋਪ ਤੋਂ ਪਰੇ ਦੀ ਗੱਲ ਹੈ। ਜੇ ਗੁਰੂ ਜੀ ਦੀ ਰਜ਼ਾ ਹੋਈ ਤਾਂ ਅਸੀਂ ਸ਼ਬਦ ਹਜ਼ਾਰੇ ਪਾਤਸ਼ਾਹੀ ਦਸਵੀਂ ਦੀ ਮੁਕੰਮਲ ਸ਼ਬਦ ਵਿਚਾਰ ਤੇ ਇੱਕ ਵੀਡੀਓ ਤਿਆਰ ਕਰਾਂਗੇ। ਅੱਜ ਦੀ ਵੀਡੀਓ ਅਸੀਂ ਇੰਨੀ ਬੇਨਤੀ ਕਰਕੇ ਸਮਾਪਤ ਕਰਦੇ ਹਾਂ ਕਿ ਹੇ ਪਿਆਰੇ ਗੁਰਸਿੱਖੋ, ਆਪਣੇ ਸਦੀਆਂ ਪੁਰਾਣੇ ਵਿਰਸੇ ਅਤੇ ਰਵਾਇਤਾਂ ਤੋਂ ਨਵੀਨ ਪ੍ਰਚਾਰਕਾਂ ਦੀਆਂ ਚਿਕਨੀਆਂ ਚੋਪੜੀਆਂ ਅਤੇ ਤਰਕਵਾਦੀ ਦਲੀਲਾਂ ਸੁਣ ਕੇ ਮੂੰਹ ਨਾ ਮੋੜਿਓ। ਜੇ ਸਾਡੇ ਸਤਿਕਾਰਯੋਗ ਜੀਵਨ ਮੁਕਤ ਪੁਰਾਤਨ ਗੁਰਮੁਖ ਪਿਆਰੇ ਇਹਨਾਂ ਬਾਣੀਆਂ ਦਾ ਪਾਠ ਕਰਕੇ ਆਨੰਦ ਸੇਤੀ ਜ਼ਿੰਦਗੀ ਬਤੀਤ ਕਰਕੇ ਹੁਣ ਗੁਰਪੁਰੀ ਜਾ ਵਿਰਾਜੇ ਹਨ, ਤਾਂ ਸਾਨੂੰ ਉਹਨਾਂ ਦੇ ਹੀ ਨਕਸ਼ੇ ਕਦਮ ਤੇ ਚੱਲਦੇ ਹੋਏ ਰਵਾਇਤ ਨੂੰ ਜਿਉਂਦਾ ਰੱਖਦੇ ਹੋਏ ਆਪਣਾ ਜਨਮ ਸਫਲ ਕਰਨਾ ਚਾਹੀਦਾ ਹੈ। ਇਸ ਬਾਣੀ ਦਾ ਪਾਠ 4 ਜਾਂ 5 ਮਿੰਟਾਂ ਵਿੱਚ ਬਹੁਤ ਆਰਾਮ ਨਾਲ ਹੋ ਜਾਂਦਾ ਹੈ। ਇਸ ਲਈ ਜੇ ਰੋਜ਼ ਨਹੀਂ ਤਾਂ ਗਾਹੇ ਬਗਾਹੇ ਜਦੋਂ ਵੀ ਵਕਤ ਲੱਗੇ ਇਸ ਬਾਣੀ ਦਾ ਪ੍ਰੇਮ, ਸ਼ਰਧਾ ਅਤੇ ਵਿਚਾਰ ਸਹਿਤ ਪਾਠ ਕਰਦੇ ਰਹਿਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।